ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜਸਪ੍ਰੀਤ।
ਸਤਿ ਸ੍ਰੀ ਅਕਾਲ, ਕਿਵੇਂ ਹੋ?
ਠੀਕ ਆ ਵੀਰ ਜੀ।
ਕੀ ਬਣੀ ਜਾਂਦਾ ਸੀਗਾ?
ਬਸ ਕੁਛ ਨਹੀਂ। ਰੈਸਟ ਤੇ ਸੀ।
ਹੁਣ ਚੱਕਰ ਇਹ ਹੈ ਕਿ ਰੈਸਟ ਹੈ ਹੁਣ, ਰੈਸਟ ਦਾ ਟਾਈਮ ਹੈਗਾ ਹੁਣ ਤੇਰਾ, ਦੱਸ।
ਹੈਂ? ਨਹੀਂ ਨਹੀਂ, ਹਰਪ੍ਰੀਤ ਤਾਂ ਘਰੇ ਹੈ ਨੀ ਗਾ, ਹਰਪ੍ਰੀਤ ਤਾਂ ਗਿਆ ਹੋਇਆ ਨਾ।
ਅੱਛਾ, ਤੇ ਤੂੰ ਕੁਛ ਭੁੱਲਦੇ ਜਾ ਰਹੇ ਹੋ ਤੁਸੀਂ ਕੁਛ?
ਹਮ। ਨਾ ਨਾ, ਭੁੱਲਣ ਤਾਂ ਮੈਂ ਕੁਛ ਵੀ ਨਹੀਂ।
ਵਾਰੀ ਨਹੀਂ ਤੁਹਾਡੀ ਅੱਜ? ਹੂੰ।
ਹਾਂਜੀ ਜਸਪ੍ਰੀਤ ਵੀਰ ਜੀ, ਵਾਰੀ ਤਾਂ ਹੈਗੀ ਆ ਮੇਰੀ, ਪਰ ਮੇਰੇ ਕਨੀ ਵੀ ਸੋਚੋ, ਮੈਨੂੰ ਚੰਗਾ ਨਹੀਂ ਲੱਗਦਾ ਨਾ।
ਚੰਗਾ ਲੱਗਣ ਵਾਲੀ ਕੀ ਗੱਲ ਹੈ? ਹੁਣ ਉਹ ਵੀ ਤਾਂ ਹੁਣ ਪਹਿਲਾਂ ਉਹਨੇ 2 ਦਿਨ ਮੇਰੇ ਵਾਲੇ ਨੂੰ ਰੱਖੀ ਰੱਖਿਆ, ਠੀਕ ਹੈ। ਪਹਿਲਾਂ ਤਾਂ ਕਹਿੰਦੇ ਵੀ ਆਪਾਂ ਮਾਡਰਨ ਕਲਚਰ ਨੂੰ ਅਪਣਾਉਣੇ ਆ, ਕੋਈ ਨਹੀਂ ਆਪਾਂ ਵਾਈਫ ਐਕਸਚੇਂਜ ਕਰਦੇ ਹਾਂ, ਇਹ ਕਰਦੇ ਹਾਂ, ਉਹ ਕਰਦੇ ਹਾਂ, ਠੀਕ ਹੈ। ਹੁਣ ਉਹਨੇ ਰੱਖੀ ਰੱਖੀ।
ਦੇਖੋ, ਮੇਰਾ ਵਿਆਹ ਹੋਇਆ ਸੀ ਹਰਪ੍ਰੀਤ ਨਾਲ ਲਵ ਮੈਰਿਜ, ਠੀਕ ਹੈ। ਲਵ ਮੈਰਿਜ ਕਰਵਾ ਲਈ, ਮੈਨੂੰ ਕੀ ਪਤਾ ਸੀ ਇਹਦੇ ਮਨ 'ਚ ਆਏ ਆ ਵੀ ਐਂ ਕਰੂਗਾ।
ਠੀਕ ਹੈ।
ਮੈਨੂੰ ਕੁਛ ਚਿਰ ਚੰਗਾ ਲੱਗਿਆ, ਮੈਨੂੰ ਵੀ ਚੰਗਾ ਲੱਗਿਆ ਤੁਹਾਡੇ ਨਾਲ ਟਾਈਮ ਸਪੈਂਡ ਕਰਨਾ। ਉਹ ਵੀ ਖੁਸ਼ ਰਹਿੰਦਾ ਸੀ, ਮੈਨੂੰ ਉਹਦੀ ਖੁਸ਼ੀ 'ਚ ਉੱਤੇ ਕੁਝ ਵੀ ਨਹੀਂ ਸੀ।
ਹਾਂ। ਹਾਂ।
ਮੈਨੂੰ ਹੌਲੀ ਹੌਲੀ ਹੁਣ ਮਹਿਸੂਸ ਹੋ ਰਿਹਾ ਵੀ ਉਹ ਪਤਾ ਨਹੀਂ ਤੁਹਾਡੀ ਜਿਹੜੀ ਵਹੁਟੀ ਹੈਗੀ ਉਹ ਮੇਰੇ ਪਤੀ 'ਤੇ ਕੀ ਕਰ ਰਹੀ ਹੈ, ਕੀ ਕਾਲਾ ਜਾਦੂ ਕਰ ਰਹੀ ਹੈ। ਮੇਰੇ ਕਨੀ ਝਾਕਦਾ ਵੀ ਨਹੀਂ। ਜੇ ਮੈਂ ਉਹਨੂੰ ਥੋੜ੍ਹਾ ਜਿਹਾ ਹੱਥ ਲਾ ਦਿੰਦੀ ਹੈਗੀ ਵੀ ਪਾਸੇ ਮੂੰਹ ਕਰ ਲੈਂਦਾ, ਜਦੋਂ ਮੈਂ ਹੱਥ ਲਾਉਂਦੀ ਹਾਂ ਜਾਂ ਪੈਰ ਲਾਉਂਦੀ ਹਾਂ, ਕਹਿ ਦਿੰਦਾ ਹੈਗਾ ਫੋਨ ਕਰ ਲਾ ਬਾਈ ਨੂੰ ਜਸਪ੍ਰੀਤ।
ਹੁਣ ਮੇਰੀ ਗੱਲ ਸੁਣ, ਹੁਣ ਚਲੋ ਬਾਈ ਨੂੰ ਫੋਨ ਕਰ ਲੈ, ਚੱਲ ਤੂੰ ਕੋਈ ਗੱਲ ਨਹੀਂ। ਹੁਣ ਮੇਰੇ ਨਾਲ ਵੀ ਸੇਮ ਸਿਚੁਏਸ਼ਨ ਆਈ ਹੋਈ ਜਾਂਦੀ ਜਿਹੜੀ ਤੇਰੇ ਨਾਲ ਹੋਈ ਜਾਂਦੀ ਹੈ। ਹੁਣ ਉਹ ਵੀ ਨਹੀਂ ਕੁਛ ਕਰਦੀ, ਉਹ ਵੀ ਨਹੀਂ ਹੱਥ ਲਾਉਣ ਦਿੰਦੀ, ਪਰੇ ਉੱਠ ਜਾ, ਪਰੇ ਉੱਠ ਜਾ। ਉਹਦੇ ਕੋਲ ਉਹਨੂੰ ਫੋਨ ਕਰਦੇ, ਬਸ ਆਹੀ ਗੱਲ ਹੈ। ਇਹ ਤਾਂ ਆਪਾਂ ਪ੍ਰੋਬਲਮ ਦੇ ਵਿੱਚ ਫਸ ਗਏ ਨਾ। ਹੁਣ ਤੂੰ ਵੀ ਨਹੀਂ ਮੇਰੀ ਗੱਲ ਮੰਨ ਰਹੀ ਕੁਛ।
ਤਾਂ ਤੁਹਾਡਾ ਪਿਆਰ ਦੀਦੀ ਨਾਲ ਬਹੁਤ ਹੈ ਨਾ। ਹੂੰ।
ਹੁਣ ਦੀਦੀ ਨਾਲ ਤਾਂ ਬਹੁਤ ਹੈ।
ਹਰਪ੍ਰੀਤ ਨੂੰ ਵੀ ਆਪਦੀ ਕਣੀ ਖਿੱਚ ਲਈ ਉਹਨੇ ਤਾਂ, ਠੀਕ ਹੈ।
ਹੂੰ।
ਤੇ ਤੁਸੀਂ ਵੀ ਹੁਣ ਉਹਦੇ ਨਾਲ ਅਟੈਚ ਹੈ ਤੇ ਮੈਂ ਤਾਂ ਉਵੇਂ ਦੀ ਉਵੇਂ ਰਹਿ ਗਈ ਨਾ।
ਹਾਂ, ਰਹਿ ਤਾਂ ਗਈ ਉਵੇਂ ਦੀ ਉਵੇਂ।
ਹੁਣ ਤਾਂ ਦੋਨੇ ਪਾਸੇ ਲੱਡੂ ਵੱਟਦੀ ਹੈਗੀ।
ਹੁਣ ਫਿਰ ਹੱਲ ਕੀ ਕਰੀਏ ਇਸ ਚੀਜ਼ ਦਾ? ਹੁਣ ਮੈਂ ਤਾਂ ਇਹ ਸੋਚਦਾ ਸੀ ਵੀ ਹੁਣ ਅੱਜ ਵੀ ਉਹ ਉੱਧਰ ਗਈ, ਰਾਤ ਉਹਦੇ ਕੋਲ ਰਹੀ ਹੈ ਉਹ, ਤੇ ਹੁਣ ਮੈਂ ਤੈਨੂੰ ਫੋਨ ਕੀਤਾ ਵੀ ਹੁਣ ਤੂੰ ਇੱਧਰ ਆ ਜਾਂਦੀ ਇੱਧਰ। ਹੁਣ ਤੂੰ ਵੀ ਪਿਛਾਂਹ,
ਮੈਨੂੰ ਤਾਂ ਮੈਨੂੰ ਤਾਂ ਕੱਪੜੇ ਆਏ ਹੋਏ ਆ ਨਾ, ਤਾਂ ਕਰਕੇ ਵੀਰ ਜੀ।
ਤੁਸੀਂ ਤਾਂ ਸਾਰੇ ਪੈਰ ਪਿਛਾਂਹ ਨੂੰ ਖਿੱਚਦੇ ਹੋ, ਮੈਨੂੰ ਤਾਂ ਵਿਚਾਲੇ ਜਮਾ ਮਰਵਾ ਕੇ ਰੱਖਤਾ। ਮੈਂ ਤਾਂ ਇਸ ਪੰਗੇ 'ਚ ਪੈਣਾ ਹੀ ਨਹੀਂ ਚਾਹੁੰਦਾ ਸੀ। ਮੇਰਾ ਐਸੀ ਉਸ ਬੰਦੇ ਨੇ ਅਕਲ ਕੱਢੀ, ਐਸੀ ਅਕਲ ਕੱਢੀ। ਤੇ ਰਹਿੰਦੇ ਮੈਨੂੰ ਗੁੱਸਾ ਤੁਹਾਡੇ ਦੋਨਾਂ ਜਨਾਨੀਆਂ ਤੇ ਵੀ ਆਉਂਦਾ ਵੀ ਤੁਸੀਂ ਵੀ ਉਸ ਦੇ ਪਿੱਛੇ ਲੱਗ ਗਈਆਂ ਹੈ। ਤੁਹਾਨੂੰ ਇਹੋ ਜਿਹਾ ਕੀ ਕੋਈ ਭੂਤ ਸਵਾਰ ਸੀ ਜਾਂ ਤੁਹਾਨੂੰ ਇਹੋ ਜਿਹਾ ਕੀ ਸਵਾਦ ਚੜਿਆ ਸੀ?
ਤੇ ਆਪਾਂ ਤੇ ਫਰੈਂਡ ਵਾਂਗੂ ਰਹੇ ਵੀ ਆ ਨਾ, ਕਾਲਜ 'ਚ ਇਕੱਠੇ ਪੜ੍ਹੇ ਵੀ ਆ। ਮੈਨੂੰ ਕੀ ਪਤਾ ਸੀਗਾ ਜਿਹੜੀ ਮੰਨੂ ਦੀਦੀ ਆ, ਉਹਨਾਂ ਦੇ ਦਿਲ 'ਚ ਵੀ ਐਵੇਂ ਹੈਗਾ ਵੀ ਉਹ ਦੋਨੇ ਪਾਸੇ ਮਤਲਬ ਉਹ ਕਰ ਲੂਗੀ, ਜਾਦੂ ਕਰ ਦੂਗੀ ਤੁਹਾਡੇ ਤੇ।
ਹਾਂ, ਪਰ ਇਹ ਗੱਲ ਹੈ ਵੀ ਉਦੋਂ ਆਪਾਂ ਸਿਆਣੇ ਸੁੱਤੇ ਸੀ।
ਹੁਣ ਮੰਨੂ ਦੀਦੀ ਤੋਂ ਘੱਟ ਤਾਂ ਮੈਂ ਵੀ ਨਹੀਂ, ਮੈਂ ਵੀ ਉਨੀ ਸੋਹਣੀ ਹਾਂ ਜਿੰਨੀ ਮੰਨੂ ਦੀਦੀ ਹੈ, ਉਨੇ ਹੀ ਮੇਰਾ ਕੱਦ ਹੈ, ਉਨੇ ਹੀ ਸਾਰਾ ਕੁਛ ਹੈ, ਉਨੇ ਹੀ ਰੰਗ ਰੂਪ ਹੈ, ਹਨਾ।
ਹਾਂ ਹਾਂ ਹਾਂ। ਪਰ ਹੁਣ ਇਹਦਾ ਕਰੀਏ ਕੀ ਇਸ ਦਾ? ਹੁਣ ਤੂੰ ਵੀ, ਤੇਰੇ ਕੰਨੀ ਵੀ ਉਹ ਧਿਆਨ ਨਹੀਂ ਦੇਈ ਜਾਂਦਾ, ਸੇਮ ਸਿਚੁਏਸ਼ਨ ਹੁਣ ਮੰਨੂ ਕੰਨੀ ਵੀ ਹੋਈ ਜਾਂਦੀ ਮੇਰੇ ਨਾਲ, ਠੀਕ ਹੈ। ਹੁਣ ਅੱਗੇ ਦਾ ਹੱਲ ਦੱਸ ਫਿਰ ਇਹਦਾ ਕੀ ਕਰੀਏ ਆਪਾਂ? ਹਮ।
ਮੈਨੂੰ ਹੁਣ ਚੰਗਾ ਨਹੀਂ ਲੱਗਦਾ ਨਾ ਵੀਰ ਜੀ, ਜਮਾਂ ਹੀ ਨਹੀਂ ਚੰਗਾ ਲੱਗਦਾ ਜਸਪ੍ਰੀਤ।
ਹੁਣ ਇੱਕ ਵਾਰੀ ਮੇਰੀ ਗੱਲ ਸੁਣ, ਹੁਣ ਇੱਕ ਵਾਰੀ ਤੂੰ ਪਿੱਛੇ ਹਟੇਂਗੀ, ਫਿਰ ਮੈਂ ਪਿੱਛੇ ਹਟੂੰਗਾ, ਆਪਣੀ ਸਾਰੀ ਫੈਮਿਲੀ ਖਰਾਬ ਹੋ ਗਈ ਨਾ, ਸਾਰੇ ਆਪਣਾ ਡਿਸਟਰਬ ਹੋ ਗਿਆ ਨਾ ਸਾਰਾ ਸਿਸਟਮ, ਤੂੰ ਆਪ ਦੇਖ ਲੈ। ਨਹੀਂ ਹੋਇਆ ਤਾਂ ਆਪ ਦੱਸ ਦੇ।
ਹੁਣ ਤੁਸੀਂ ਕੀ ਚਾਹੁੰਦੇ ਹੋ ਫਿਰ? ਮੈਨੂੰ ਨਹੀਂ ਚੰਗਾ ਲੱਗਦਾ, ਤੁਸੀਂ ਮੇਰੀ ਵੀ ਤਾਂ ਸੋਚੋ ਸਮਝੋ।
ਦੇਖੋ ਚੰਗਾ ਨਹੀਂ ਲੱਗਦਾ, ਦੇਖ ਚੰਗਾ ਮੈਨੂੰ ਵੀ ਨਹੀਂ ਲੱਗਾ ਸੀ ਫਸਟ ਟਾਈਮ, ਮੈਨੂੰ ਵੀ ਚੰਗਾ ਨਹੀਂ ਲੱਗਾ ਸੀ। ਚਲ ਠੀਕ ਹੈ, ਬਾਅਦ ਦੇ ਵਿੱਚ ਹੌਲੀ ਹੌਲੀ ਮੈਂ ਕਿਹਾ ਚਲੋ ਯਾਰ ਉਹ ਕਰ ਰਿਹਾ, ਉਹਦੇ ਨਾਲ ਟਾਈਮ ਸਪੈਂਡ ਕਰ ਰਿਹਾ, ਚਲੋ ਆਪਾਂ ਇੱਧਰ ਤੁਹਾਡੇ ਨਾਲ ਟਾਈਮ ਸਪੈਂਡ ਕਰ ਲਾਂਗੇ, ਚਲੋ ਆਪਣੀ ਜ਼ਿੰਦਗੀ ਹੈ, ਚਲੋ ਚੱਲੀ ਜਾਊਗੀ, ਹਨਾ। ਪਰ ਹੁਣ ਤੁਸੀਂ ਪਿੱਛੇ ਹਟ ਰਹੇ ਹੋ, ਹੁਣ ਮੈਂ ਇਹਦਾ ਇਲਾਜ ਕੀ ਕਰਾਂ ਦੱਸੋ ਇਸ ਚੀਜ਼ ਦਾ?
ਤੁਸੀਂ ਮੇਰੀ ਗੱਲ ਸੁਣੋ।
ਹੂੰ।
ਹਰਪ੍ਰੀਤ, ਤੁਹਾਨੂੰ ਪਤਾ ਹਰਪ੍ਰੀਤ ਨੇ ਮੈਨੂੰ ਤੁਹਾਡੇ ਕੋਲ ਹੀ ਨਹੀਂ, ਇੱਕ ਵਾਰ ਆਪਣੀ ਜ਼ਮੀਨ ਦਾ ਸੌਦਾ ਨਹੀਂ ਹੋ ਰਿਹਾ ਸੀ,
ਅੱਛਾ।
ਹਨਾ।
ਹਾਂ ਹਾਂ ਹਾਂ, ਦੱਸੋ।
ਬਾਕੀ ਤੁਹਾਨੂੰ ਪਤਾ ਹੀ ਹੈਗਾ।
ਅੱਛਾ, ਉਧਰ ਭੇਜਤਾ ਸੀ ਉਸ ਬੰਦੇ।
ਮੈਂ ਨਹੀਂ ਚਾਹੁੰਦੀ ਵੀ ਆਪਣੀਆਂ ਗੱਲਾਂ ਡਿਸਕਲੋਜ਼ ਹੋਵੇ ਸਾਰੀ ਫੈਮਿਲੀ ਦੀਆਂ।
ਮਤਲਬ ਇਹੋ ਜਿਹਾ ਇੰਨਾ ਘਟੀਆ ਨੀਚ ਬੰਦਾ ਹੈ ਵੀ ਆਪਦੀ ਜਿਹਨੂੰ ਵਿਆਹ ਕੇ ਲਿਆਇਆ, ਜਿਹਨਾਂ ਲਵ ਮੈਰਿਜ ਕਰਕੇ ਲਿਆਇਆ, ਉਸ ਨੂੰ ਮਤਲਬ ਦਾਅ ਤੇ ਵੀ ਲਾ ਦਿੰਦਾ ਹੈ। ਜ਼ਮੀਨ ਦਾ ਸੌਦਾ ਨਹੀਂ ਹੋਇਆ।
ਉਹ ਤਾਂ ਫਿਰ ਉਹ ਗਵਾਹ ਮੁੱਕਰ ਰਿਹਾ ਸੀ ਨਾ, ਇਹਨੇ ਗਵਾਹ ਲੈਣਾ ਸੀਗਾ। ਉਹ ਜਦੋਂ ਆਪਣੀ ਜ਼ਮੀਨ ਦਾ ਸੌਦਾ ਹੋ ਰਿਹਾ ਸੀ, ਉਹ ਗਵਾਹ ਕੋਲੇ ਭੇਜਿਆ ਸੀ ਮੈਨੂੰ।
ਮਤਲਬ ਜੇ ਕਰ ਕਰਾ ਕੇ ਮੁੱਕਰ ਜਾਂਦਾ ਫਿਰ ਉਹਦਾ ਇਲਾਜ ਕੀ ਹੁੰਦਾ?
ਨਹੀਂ ਨਹੀਂ, ਉਹ ਮੁੱਕਰ ਤਾਂ ਉਹਨੇ ਕਿਹਾ ਮੈਨੂੰ ਪੈਸੇ ਨਹੀਂ ਚਾਹੀਦੇ, ਪੈਸਿਆਂ ਦੀ ਬਹੁਤ ਸੀ ਆਪਾਂ ਰੱਖੀ ਸੀ ਵੀ ਪੈਸੇ ਲੈ ਲਾ, ਪੈਸੇ ਵੀ ਉਹਨੇ ਪਿੱਛੇ ਛੱਡ ਤੇ।
ਹਾਂ।
ਉਹਨੇ ਅੱਖ ਮੇਰੇ ਤੇ ਟਿਕਾ ਰੱਖੀ ਸੀ, ਪਤਾ ਨਹੀਂ ਆਪਣੀ ਫੈਮਿਲੀ ਦੀ ਗੱਲ ਬਾਹਰ ਆ ਗਈ ਜਾਂ ਕਿਵੇਂ, ਲੋਕ ਗੱਲਾਂ ਤਾਂ ਕਰਦੇ ਹੀ ਹੈ ਵੀ ਇਹ।
ਦੇਖ ਗੱਲ ਦੇਖ ਨਾ, ਗੱਲ ਤੈਨੂੰ ਮੈਂ ਗੱਲ ਦੱਸਾਂ, ਗੱਲ ਖੂਹ ਦੇ ਵਿੱਚ ਪਾਈ ਵੀ ਨਹੀਂ ਰਹਿੰਦੀ ਹਨਾ। ਗੱਲ ਆ ਹੀ ਜਾਂਦੀ।
ਹੁਣ ਜਦੋਂ ਆਪਾਂ ਤੁਸੀਂ ਜਾਂਦੇ ਹੋ ਦੀਦੀ ਨੂੰ ਲੈ ਕੇ ਮਾਇਕੇ ਜਾਂਦੇ ਹੋ, ਫਿਰ ਮੈਂ ਆ ਕੇ ਬਾਹਰ ਜੱਫੀ ਪਾ ਕੇ ਨਹੀਂ ਆਪਾਂ ਮਿਲਦੇ ਹੁੰਦੇ ਜੇ ਸਾਰੇ ਦੇਖਦੇ ਹੀ ਫਿਰ।
ਮਿਲਦੇ। ਉਹ ਯਾਰ ਇਹ ਚੀਜ਼ਾਂ ਤਾਂ ਨੋਰਮਲ ਹੈ, ਇਹ ਚੀਜ਼ਾਂ ਤਾਂ ਕੌਣ ਨਹੀਂ ਮਿਲਦਾ ਹਨਾ, ਇਹ ਚੀਜ਼
ਤੇ ਫਿਰ ਉਹ ਲੋਕ ਫਿਰ ਇੱਥੋਂ ਦੇ ਲੋਕ ਇੰਨੇ ਮਾਡਰਨ ਹੈ ਨਹੀਂ ਨਾ। ਹੁਣ ਬਠਿੰਡਾ ਕਿੱਡਾ ਕੁ ਵੱਡਾ ਸ਼ਹਿਰ ਹੈਗਾ, ਐਡੇ ਮਾਡਰਨ ਹੈ ਨਹੀਂ।
ਮਾਡਰਨ ਹੈ ਨਹੀਂ। ਹਾਂ। ਨਾ ਨਾ, ਹੈ ਨਹੀਂ ਇੱਥੋਂ ਦੀ, ਇਹ ਗੱਲ ਤਾਂ ਸਹੀ ਹੈ। ਪਰ ਹੁਣ ਐਸੀ ਦਾ ਹੱਲ ਤਾਂ ਕਰਨਾ ਪਊ, ਤੂੰ ਮਿਲ ਤਾਂ ਹੁਣ ਤੂੰ ਅੱਜ ਮਿਲ ਸਕਦੀ ਨਹੀਂ, ਫਿਰ ਆਪਾਂ ਕੀ ਗੱਲ ਕਰੀਏ? ਤੂੰ ਦੱਸ, ਸੋਲੂਸ਼ਨ ਦੱਸ ਫਿਰ ਇਸ ਚੀਜ਼ ਦਾ ਕੀ ਹੈਗਾ ਜਲਦੀ ਦਾ।
ਬਸ ਅੱਜ ਲਾਸਟ ਡੇ ਹੈ, ਮੈਂ ਠੀਕ ਹੋ ਜਾਊਂਗੀ।
ਅੱਛਾ, ਅੱਜ ਠੀਕ ਹੋ ਜਾਏ।
ਕੱਲ੍ਹ ਤਾਂ ਮੈਂ ਰਾਤ ਤੁਹਾਡਾ ਟਾਲਤਾ ਵੀ ਮੈਂ ਤੁਹਾਨੂੰ ਵੀ ਸਵਿਚ ਆਫ ਕਰ ਲਿਆ ਫੋਨ।
ਹੂੰ।
ਤੇ ਹਰਪ੍ਰੀਤ ਵੀ ਮੈਨੂੰ ਕਹਿ ਰਿਹਾ ਸੀ ਵੀ ਬਾਈ ਕਹਿ ਰਿਹਾ ਸੀ ਵੀ ਅੱਜ ਵੀ ਵਾਰੀ ਹੈਗੀ ਆ, ਮੇਰੀ ਟਰਨ ਹੈਗੀ, ਮੈਂ ਉਹਨੂੰ ਥੋੜ੍ਹਾ ਟਾਲ
ਠੀਕ ਹੈ। ਨਹੀਂ, ਅੱਜ ਠੀਕ ਹੋ ਜਾਏਗੀ ਨਾ ਅੱਜ?
ਹਾਂ, ਅੱਜ ਮੈਂ ਹੋ ਜੂੰਗੀ।
ਚੱਲ ਕੱਲ ਦਿਨ ਦਾ ਫਿਰ ਆਪਾਂ ਬਾਹਰ ਬਣਾਉਣੇ ਆ ਕਿਤੇ ਚੱਲਦੇ ਆਂ ਫਿਰ।
ਘਰੇ ਕਾਹਤੋਂ ਨਹੀਂ ਵੀਰ ਜੀ?
ਘਰੇ ਫਿਰ ਬਹੁਤ ਚਿਰ ਹੋ ਗਿਆ ਨਾ ਆਪਾਂ ਨੂੰ, ਤੈਨੂੰ ਪਤਾ ਹੀ ਹੈ ਫਿਰ ਬਾਹਰ ਦਾ। ਤੂੰ ਸਿੱਧੀ ਪਹੁੰਚ ਜੀ ਨਾ, ਆਪਾਂ ਇਕੱਠੇ ਨਹੀਂ ਜਾਂਦੇ ਤੇ ਲੋਕਾਂ ਨੂੰ ਆਂਢ ਗੁਆਂਢ ਨੂੰ ਸ਼ੱਕ ਨਾ ਹੋਵੇ। ਮਾਰਕੀਟ ਤੋਂ ਆਪਾਂ ਰਿਸੀਵ ਕਰ ਲਵਾਂਗਾ ਤੈਨੂੰ, ਠੀਕ ਹੈ?
ਠੀਕ ਹੈ।
ਠੀਕ ਹੈ, ਚੰਗਾ ਫਿਰ, ਓਕੇ।
ਚਲੋ ਮੈਂ ਸਕੂਟੀ ਫਿਰ ਤੁਸੀਂ ਉਹ ਸਕੂਟੀ 'ਤੇ ਓਇਲ ਪਵਾ ਕੇ ਲਿਆ ਦਿਓ ਮੈਨੂੰ ਜਾਂ ਤਾਂ ਹੈ ਨਾ, ਫਿਰ ਮੈਂ ਸਕੂਟੀ 'ਤੇ ਆ ਜਾਊਂ।
ਹਾਂ, ਚਲਾਏਂਗੇ ਤਾਂ ਸਕੂਟੀ ਤੇ ਆ ਜਾਈਂ, ਚੰਗਾ ਫਿਰ, ਹੈਂ। ਠੀਕ ਹੈ, ਚੰਗਾ।